ganjapan ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਨੇ ਇੱਕ ਮੁਫਤ ਕੈਂਪ ਦੇ ਵਿੱਚ ਦਵਾਈ ਕੀ ਲਗਵਾਈ ਕਿ ਉਹਨਾਂ ਲੋਕਾਂ ਦੇ ਲਈ ਆਫਤ ਆ ਗਈ, ਕਿਉਂਕਿ ਦਵਾਈ ਲਗਵਾਉਣ ਤੋਂ ਬਾਅਦ ਜਦੋਂ ਲੋਕਾਂ ਨੇ ਆਪਣਾ ਸਿਰ ਧੋਤਾ ਤਾਂ ਉਹਨਾਂ ਦੀਆਂ ਅੱਖਾਂ ਦੇ ਉੱਪਰ ਇਸ ਦਾ ਮਾੜਾ ਅਸਰ ਵਿਖਣਾ ਸ਼ੁਰੂ ਹੋ ਗਿਆ ਤੇ ਲੋਕਾਂ ਦੀ ਹਸਪਤਾਲ ਦੇ ਵਿੱਚ ਭੀੜ ਜੁੜਨੀ ਸ਼ੁਰੂ ਹੋ ਗਈ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਕਿ ganjapan ਦੀ ਸਮੱਸਿਆ ਦਾ ਮੁਫਤ ਦੇ ਵਿੱਚ ਇਲਾਜ ਕਰਨ ਦੇ ਲਈ ਕੈਂਪ ਲੱਗਿਆ ਤੇ ਇਸ ਕੈਂਪ ਦੇ ਵਿੱਚ ਸੈਂਕੜੇ ਲੋਕਾਂ ਨੇ ਆਪਣੇ ਸਿਰ ਦੇ ਉੱਪਰ ਦਵਾਈ ਲਗਵਾਈ, ਲੇਕਿਨ ਦਵਾਈ ਲਗਵਾਉਣ ਤੋਂ ਬਾਅਦ ਜਦੋਂ ਉਹਨਾਂ ਆਪਣਾ ਸਿਰ ਧੋਤਾ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਇਸ ਤੋਂ ਬਾਅਦ ਬਹੁਤ ਸਾਰੇ ਲੋਕ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਪਹੁੰਚੇ। ਬੀਤੀ ਰਾਤ ਇਹਨਾਂ ਮਰੀਜ਼ਾਂ ਦੀ ਗਿਣਤੀ ਵੀਹ ਦੱਸੀ ਜਾ ਰਹੀ ਸੀ, ਲੇਕਿਨ ਹੁਣ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੇ ਮੁਤਾਬਿਕ ਸੱਠ ਤੋਂ ਪੈਂਹਠ ਮਰੀਜ਼ ਉਹਨਾਂ ਦੇ ਕੋਲ ਆ ਚੁੱਕੇ ਨੇ।
ਕੋਈ ਕਹਿੰਦੇ ਆ ਵੀ ਸੁਣਨ 'ਚ ਆਇਆ ਵੀ ਕਾਲੀ ਦੇਵੀ ਮੰਦਿਰ 'ਚ ਕੋਈ ਕਿਸੇ ਨੇ ਕੈਂਪ ਲਗਾਇਆ, ਕੋਈ ਕਿਸੇ ਕੋਲ ਕੋਈ ਇਨਫੋਰਮੇਸ਼ਨ ਕੋਈ ਨਹੀਂ, ਕੋਈ ਸਾਨੂੰ ਕੋਈ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਉਹਨਾਂ ਨੇ ਲਈ, ਜਿਹੜੇ ਬੰਦੇ ਨੇ ਵੀ ਲਾਇਆ ਤਾਂ ਉੱਥੇ ਕੁਛ ਉਹਨੇ ਕੋਈ ganjapan ਦੀ ਕੋਈ ਦਵਾਈ ਦਿੱਤੀ ਹੈ ਸਿਰ 'ਤੇ ਲਾਉਣ ਨੂੰ, ਉਹਦੇ ਨਾਲ ਪੇਸ਼ੈਂਟਸ ਨੂੰ reaction ਹੋ ਗਿਆ। ਉਹ ਸਾਡੇ ਕੋਲ ਪੇਸ਼ੈਂਟਸ ਰਾਤ ਦੇ ਹੀ ਆ ਰਹੇ ਨੇ ਅਤੇ ਉਹ ਸਿਵਲ ਹਸਪੀਟਲ ਸਾਡੇ ਐਮਰਜੈਂਸੀ 'ਚ, ਅਤੇ ਸਾਡੇ ਡਾਕਟਰ ਸਾਹਿਬ ਆਈ ਆਈ ਸਪੈਸ਼ਲਿਸਟ ਹੈ, ਉਹ ਟਰੀਟ ਕਰ ਰਹੇ ਨੇ ਕੱਲ੍ਹ ਦੀ, ਅਤੇ ਸਕਿਨ ਸਪੈਸ਼ਲਿਸਟ ਵੀ ਟਰੀਟ ਕਰ ਰਹੇ ਨੇ।
ਕਿਸ ਤਰ੍ਹਾਂ ਦੀ ਸ਼ਿਕਾਇਤ ਹੈ ਸਰ ਜਿਹੜੀ ਮਰੀਜ਼ਾਂ ਦੇ ਵੱਲੋਂ ਕੀਤੀ ਜਾ ਰਹੀ ਹੈ?
ਉਹਨਾਂ ਦੇ ਵੱਲੋਂ ਇੱਕ ਜਿਵੇਂ ਸਵੈਲਿੰਗ ਆਫ ਆਈਜ਼ ਤਾਂ ਇਹ ਹੈ, ਇੱਕ ਰੈਡਨੈਸ ਆਈਜ਼ ਤਾਂ ਫੋਰਨ ਬੋਡੀ ਸੈਂਸੇਸ਼ਨ ਅਤੇ ਵਾ ਵਾਟਰਿੰਗ ਹੈ, ਜਿਵੇਂ ਇਸ ਟਾਈਪ ਦੀ reaction ਜਿਹੜੀ ਹੈ ਆਈ ਦੀ ਵਿੱਚ ਆਈ ਹੈ, ਅਤੇ ਸਕਿਨ ਦੀ ਵੀ ਕੁਛ reaction ਆਈ ਹੈ, ਕਹਿੰਦੇ ਜਿਵੇਂ ਸਿਰ 'ਤੇ ਬਲਿਸਟਰਸ ਬਣ ਗਏ।
ਸਰ, ਹੁਣ ਤੱਕ ਕਿੰਨੇ ਕੁ ਪੇਜ ਆ ਗਏ?
ਕਿ ਕਿੰਨੇ ਪੇਸ਼ੈਂਟ ਟੋਟਲ ਹੁਣ ਤੱਕ ਜਿਹੜੇ ਆ ਚੁੱਕੇ ਨੇ?
ਹਾਂਜੀ, ਹੁਣ ਤੱਕ ਸੱਠ ਤੋਂ ਪੈਂਹਠ ਦੇ ਵਿੱਚ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਹੈਗਾ ਵੀ ਹੁਣ ਤੱਕ ਆਏ ਨੇ। ਡਾਕਟਰ ਸਾਹਿਬ ਨਾਲ ਬੈਠੇ ਆ, ਸਕਿਨ ਸਪੈਸ਼ਲਿਸਟ ਆ ਸਾਡੇ ਆਈ ਸਪੈਸ਼ਲਿਸਟ।
ਲਗਾਤਾਰ ਐਸ ਐਮ ਸਰ, ਹੁਣ ਤੱਕ ਜਿਹੜੇ ਪੇਸ਼ੈਂਟ ਲਗਾਤਾਰ ਆ ਰਹੇ ਨੇ ਜਾਂ ਕਿਸ ਤਰ੍ਹਾਂ?
ਲਗਾਤਾਰ ਆਈ ਜਾਂਦੇ ਨੇ, ਰਾਤ ਆ ਕੇ ਜਿਵੇਂ ਚਲੇ ਗਏ ਟਰੀਟਮੈਂਟ ਲੈ ਕੇ। ਅਸੀਂ ਪੂਰੀ ਟਰੀਟਮੈਂਟ ਡਾਕਟਰ ਸਾਹਿਬ ਨੇ ਬੜੀ ਵਧੀਆ ਹੈਂਡਲ ਕਰਾਈ, ਐਸ ਐਮ ਓ ਸਾਹਿਬ ਨੇ ਅਤੇ ਆਈ ਸਪੈਸ਼ਲਿਸਟ ਸਾਡੇ, ਇਹਨਾਂ ਨੇ ਵੀ ਸਾਰੀ ਰਾਤ ਲੱਗੇ ਰਹੇ ਟਰੀਟਮੈਂਟ ਕਰਕੇ। ਜਿਵੇਂ ਪੇਸ਼ੈਂਟ ਟਰੀਟਮੈਂਟ ਲੈ ਗਏ, ਨਾਲ ਘਰ ਚਲੇ ਗਏ, ਅਤੇ ਇੱਕ ਪੇਸ਼ੈਂਟ ਦਾਖਲ ਕੀਤਾ ਸੀ, ਉਹ ਉਲਾਮਾ ਹੋ ਗਿਆ ਸੀਗਾ। ਉਸ ਤੋਂ ਬਾਅਦ ਸਵੇਰੇ ਫਿਰ ਦੁਬਾਰਾ ਉਹਨਾਂ ਨੂੰ ਕਿਹਾ ਸੀਗਾ ਵੀ ਦਿਖਾਉਣਾ, ਸਵੇਰੇ ਫੇਰ ਹੁਣ ਸਵੇਰ ਦੇ ਹੀ ਆ ਰਹੇ ਨੇ ਦਿਖਾਉਣ।
ਸਰ, ਜਿਸ ਤਰ੍ਹਾਂ ਕੈਂਪ ਲਗਾਉਂਦੇ ਨੇ, ਹੈਲਥ ਡਿਪਾਰਟਮੈਂਟ ਤੋਂ ਐਨ ਓ ਸੀ ਲੈਣੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਡਿਪਾਰਟਮੈਂਟ ਤੋਂ ਵੱਲੋਂ ਐਨ ਓ ਸੀ ਜਾਰੀ ਕੀਤੀ ਗਈ ਸੀ ਉਹਨਾਂ ਨੂੰ ਕੈਂਪ ਲਗਾਉਣ ਦੀ?
ਦੇਖੋ, ਕੈਂਪ ਦੀ ਜਿਹੜੀ ਹੈ ਸਿਰਫ ਇੱਕ ਬਲੱਡ ਦਾ ਕੈਂਪ ਜਿਹੜਾ ਹੁੰਦਾ ਉਹਦੀ ਪਰਮਿਸ਼ਨ ਹੁੰਦੀ ਹੈ, ਅਤੇ ਇੱਕ ਹੁੰਦੀ ਹੈ ਆਈ ਆਈ ਦਾ ਕੋਈ ਕੈਂਪ ਹੁੰਦਾ ਉਹਦੀ ਹੁੰਦੀ ਹੈ ਪਰਮਿਸ਼ਨ। ਇਹ ਜਿਹੜਾ ਇਹ ਇਹਦੀ ਤਾਂ ਕੋਈ ਪਰਮਿਸ਼ਨ ਹੁੰਦੀ ਨਹੀਂ, ਨਾ ਨਾ ਅਸੀਂ ਸਾਡੇ ਕੋਲ ਕੋਈ ਇਸ ਤਰ੍ਹਾਂ ਆਉਂਦਾ। ਇਹ ਤਾਂ ਪਤਾ ਨਹੀਂ ਕਿ ਕਿਸ ਤੋਂ ਪੁੱਛ ਕੇ ਉਹਨਾਂ ਨੇ ਲਾਇਆ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਕੋਈ ਇਹਦੇ ਖਿਲਾਫ ਹੁਣ ਲਿਖਤੀ ਕੋਈ ਪ੍ਰਸ਼ਾਸਨ ਭੇਜਿਆ ਗਿਆ ਜੀ ਕੋਈ ਲੀਗਲੀ ਕਾਰਵਾਈ?
ਹਾਂ, ਇਹਦੇ ਖਿਲਾਫ ਐਸ ਐਮ ਓ ਸਾਹਿਬ ਨੇ ਕੱਲ੍ਹ ਪੁਲਿਸ ਇਨਫੋਰਮ ਕੀਤਾ ਹੋਇਆ, ਐਸ ਡੀ ਐਮ ਸਾਹਿਬ, ਡੀ ਸੀ ਸਾਹਿਬ ਦੀ ਨੌਲੇਜ ਵੀ ਹੈ। ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਐਕਸ਼ਨ ਲਿਆ ਜਾਊਗਾ ਟੀਮ ਬਣੂਗੀ ਪੂਰੀ ਪੁਲਿਸ ਦੀ ਵੀ, ਵਿੱਚ ਹੈਲਥ ਦੀ ਵੀ, ਤਾਂ ਉਹ ਐਕਸ਼ਨ ਹੋਏ, ਉਹਦਾ ਉਹਦੀ ਛਾਣਬੀਣ ਹੋਏਗੀ।
ਇਸ ਸਾਰੇ ਮਾਮਲੇ ਤੇ ਜਾਣਕਾਰੀ ਦਿੰਦੇ ਹੋਇਆਂ ਸੰਗਰੂਰ ਦੇ ਡੀਐਸਪੀ ਵੱਲੋਂ ਦੱਸਿਆ ਗਿਆ ਹੈ ਕਿ ਹਸਪਤਾਲ ਦੇ ਵਿੱਚ ਕਿਸੇ ਵੀ ਮਰੀਜ਼ ਨੇ ਆਪਣਾ ਬਿਆਨ ਦਰਜ ਨਹੀਂ ਕਰਵਾਇਆ ਹੈ ਤੇ ਸ਼ਿਕਾਇਤ ਮਿਲਣ ਤੋਂ ਬਾਅਦ ਹੀ ਕੈਂਪ ਲਗਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਾਡੇ ਕੋਲ ਕੱਲ੍ਹ ਰਾਤ ਰੁਕ ਕੇ ਆਏ ਸੀਗੇ ਕਿ ਕੁਝ ਪੇਸ਼ੈਂਟ ਦਾਖਲ ਹੋਏ ਹਨ। ਜਦੋਂ ਸਾਡੇ ਆਈਓ ਜਦੋਂ ਇੱਥੇ ਆਏ ਤਾਂ ਉਹ ਆਪਣਾ ਲੈਫਟ ਲਾਂਭਾ ਹੋ ਚੁੱਕੇ ਸੀਗੇ। ਹੁਣ ਸਵੇਰੇ ਫੇਰ ਅਸੀਂ ਆਏ ਹਾਂ ਹਸਪਤਾਲ ਦੇ ਵਿੱਚ ਔਰ ਜਿਹੜੇ ਰੁਕੇ ਸਾਡੇ ਕੋਲ ਆਏ ਸੀ, ਉਹਨਾਂ ਦੇ ਰਿਗਾਰਡਿੰਗ ਅਸੀਂ ਪਤਾ ਕਰ ਰਹੇ ਹਾਂ ਪੇਸ਼ੈਂਟਸ ਦਾ। ਜਦੋਂ ਸਾਨੂੰ ਕੋਈ ਪੇਸ਼ੈਂਟ ਆਪਣਾ ਸਟੇਟਮੈਂਟ ਲਿਖਾਏਗਾ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਐਸਐਮਓ ਨੇ ਵੀ ਰਿਟਨ ਦੇ ਵਿੱਚ ਤੁਹਾਨੂੰ ਅ,
ਸਾਨੂੰ ਰੁਕਾ ਭੇਜਿਆ ਸੀ ਨਾ ਉਹਨਾਂ ਨੇ, ਐਸਐਮਓ ਸਾਹਿਬ ਨੇ ਤਾਂ ਰੁਕਾ ਭੇਜਿਆ ਸੀਗਾ, ਉਹਦੇ ਮੁਤਾਬਕ ਹੀ ਅਸੀਂ ਇੱਥੇ ਆਏ ਸੀ।
ਅੱਛਾ ਜੀ।
ਉਦੋਂ ਸਾਰੇ ਪੇਸ਼ੈਂਟ ਲਾਂਭਾ ਹੋ ਗਏ ਸੀਗੇ, nobody was admitted in the hospital.
Sir, ਕੋਈ ਪਰਮਿਸ਼ਨ ਹੈਗੀ ਸੀ ਕੈਂਪ ਲਗਾਉਣ ਦੀ ਜਿਨ੍ਹਾਂ ਨੇ ਵੀ ਲਗਾਇਆ ਸੀ?
ਉਹ ਜਦੋਂ ਸਾਨੂੰ ਕੋਈ ਸਟੇਟਮੈਂਟ ਦੇਗਾ, ਉਸ ਤੋਂ ਬਾਅਦ that is a matter of record ਦਾ।
ਨਹੀਂ, ਕੋਈ ਐਸਐਮਓ ਨਾਲ, ਹਸਪਤਾਲ ਵਾਲੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕਿਸ ਕਿਉਂ
ਅਸੀਂ ਕੀਤੀ ਹੈ ਗੱਲ ਜੀ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈ, ਬਟ ਜਦੋਂ ਸਾਨੂੰ ਕੋਈ ਪੇਸ਼ੈਂਟ ਆਪਣਾ ਬਿਆਨ ਲਿਖਵਾਏਗਾ, ਉਸ ਤੋਂ ਬਾਅਦ ਹੀ।
ਨਹੀਂ ਨਹੀਂ ਮਨਜ਼ੂਰੀ ਨੂੰ ਲੈ ਕੇ ਤਾਂ ਉਹੀ ਦੱਸ ਸਕਦੇ ਨੇ ਸਿਵਲ ਸਰਜਨ ਉਹਨੇ ਕਿ ਵੀ ਉਹ।
ਨਹੀਂ, ਮਨਜ਼ੂਰੀ ਮਨਜ਼ੂਰੀ ਉਹ ਥੋੜ੍ਹੀ ਦੇਖਣਗੇ, ਮਨਜ਼ੂਰੀ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਦੱਸੇਗਾ।
ਹਾਂ
That that is the matter of S D M or D C sir, ਠੀਕ ਹੈ ਨਾ?
ਹਾਂ ਹਾਂ। ਕਿਉਂਕਿ ਹੈਲਥ ਦੇ ਰਿਗਾਰਡਿੰਗ ਹੈ ਜੀ, ਉਹ ਤਾਂ ਫਿਰ ਐਸਐਮਓ ਵਗੈਰਾ ਜਾਂ ਸਿਵਲ।
ਹਾਂ, ਉਹ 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 ਦੱਸਣਗੇ ਸਟੇਟਮੈਂਟ ਕਿ ਵੈਦਰ ਉਹਨਾਂ ਨੇ ਪਰਮਿਸ਼ਨ ਦਿੱਤੀ ਹੈ, ਨਹੀਂ ਦਿੱਤੀ ਕਿਸੇ ਨੂੰ। We are just for the patients.
ਹਾਂ।
ਸਾਨੂੰ ਕੋਈ ਪੇਸ਼ੈਂਟ ਬਿਆਨ ਲਿਖਵਾਏਗਾ, we are here. ਅਸੀਂ ਦੋ ਚਾਰ ਪੇਸ਼ੈਂਟ ਨਾਲ ਗੱਲ ਵੀ ਕੀਤੀ ਹੈ, but they are not agree for giving their statement. ਜਦੋਂ ਵੀ ਸਾਨੂੰ ਕੋਈ ਬਿਆਨ ਲਿਖਵਾਉਂਦਾ, ਅਸੀਂ ਬਿਆਨ ਲਿਖ ਕੇ ਤੇ ਅਸੀਂ ਦੇਖਾਂਗੇ, ਡੀਸੀ ਸਾਹਿਬ ਨਾਲ ਗੱਲ ਕਰਕੇ ਬਣਦੀ ਕਾਰਵਾਈ ਕਦੀ ਕਰਾਂਗੇ, ਜਿਹਨਾਂ ਨੇ ਕੈਂਪ ਲਗਾਇਆ ਹੈ, ਜਿਹਨਾਂ ਦਾ ਪ੍ਰੋਬਲਮ ਤਾਂ ਆਈ ਹੈ ਪਬਲਿਕ ਨੂੰ,
ਅਗਰ ਕੋਈ ਸਰ ਬਿਆਨ ਕੋਈ ਬਿਆਨ ਨਹੀਂ ਲਿਖਵਾਉਂਦਾ ਤਾਂ ਕੀ ਕਾਰਵਾਈ ਹੋਊਗੀ ਜਾਂ ਰੋਕ?
ਹੂੰ ਹੂੰ।
ਠੀਕ ਹੈ ਨਾ? ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਬਿਆਨ ਲਿਖ ਰਹੇ ਹਾਂ ਅਸੀਂ ਕਿਸੇ ਨਾ ਕਿਸੇ ਦਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।